ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇੱਕ ਆਪਾਂ HF ਵਧੀਆ top quality ਦੀ ਗਾਂ ਸੇਲ ਦੇ ਲਈ ਲੈ ਕੇ ਆਏ ਹਾਂ। ਤੇ ਬਾਕੀ ਆਪਾਂ ਸਾਰੀ ਡਿਟੇਲ ਲੈਣੇ ਆਪਾਂ ਇਸ ਵੀਡੀਓ ਵਿੱਚ। ਉਸ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਤੁਹਾਡੇ ਕੋਲੇ ਹੋਰ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣ। ਤੇ ਬਾਕੀ ਆਪਾਂ ਸਾਰੀ ਡਿਟੇਲ ਲੈਣੇ ਆ ਭਰਾ ਤੋਂ। ਲੈ ਅਮਰਦੀਪ, ਕੱਢ ਇਹਨੂੰ ਬਾਹਰ। ਤੇ ਬਾਕੀ ਤੁਸੀਂ ਬਾਈ ਕੁਆਲਿਟੀ ਚੈੱਕ ਕਰ ਲਓ ਹਨਾ। ਤੇ ਬਾਕੀ ਵਧੀਆ ਜਿਹੜਾ ਅਡਰ, ਬਹੁਤ ਸੋਹਣਾ ਥਣ ਲੇਵਾ ਲੱਗਿਆ ਹੋਇਆ।
ਗੈਸ ਗੂਸ ਦਿਖਾ ਦੂੰਗਾ। ਗੈਸ ਗੂਸ।
ਤੇ ਬਾਕੀ ਜਿਵੇਂ ਕਹਿੰਦੇ ਹੁੰਦੇ ਨਾ ਵੀ ਜਿੰਨੀਆਂ ਲੇਵੇ ਦੇ ਵਿੱਚ ਨਾੜਾਂ ਹੋਣ, ਉਨਾ ਪਸ਼ੂ ਦੁੱਧ ਜ਼ਿਆਦਾ ਦਿੰਦਾ। ਤੇ ਲੇਵਾ ਸਾਰਾ ਨਾੜਾਂ ਦੇ ਨਾਲ ਭਰਿਆ ਹੋਇਆ।
ਸਾਨੂੰ ਦੇ ਦਿਆ।
ਤੇ ਬਾਕੀ ਜਿਹੜਾ ਥਣ ਲੇਵਾ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ। ਇੱਕ ਵਾਰ ਤੁਸੀਂ ਥਣ ਲੇਵਾ ਚੈੱਕ ਕਰ ਲਓ। ਬਾਕੀ ਡਿਟੇਲ ਆਪਾਂ ਸਾਰੀ ਭਰਾ ਤੋਂ ਪੁੱਛਦੇ ਆ ਵੀ ਕਿੰਨੇ ਦਿਨ ਰਹਿੰਦੇ ਆ ਤੇ ਬਾਕੀ ਹੋਰ ਕੀ ਗੱਲਬਾਤ ਆ। ਬਾਕੀ ਬਾਈ ਸੀਮਨ ਆ ਜਿਹੜਾ ਇਹਦੇ ਆਪਣੀ ਲੱਗਿਆ ਹੋਇਆ ਡੈਨਮਾਰਕ ਦਾ 40120 ਹਨਾ, 40120 ਸੀਮਨ ਲੱਗਿਆ ਹੋਇਆ।
ਹਾਂ ਬਾਈ।
ਅਮਰਦੀਪ, ਹੁਣ ਇਹ ਸੂਆ ਕਿੰਨਵਾਂ ਸੂਣਾ ਹੈਗਾ?
ਬਾਈ ਦੂਜਾ ਸੂਆ।
ਦੂਜਾ। ਪਹਿਲਾ ਸੂਆ ਤੇਰੇ ਕੋਲੇ ਸੀ ਹਨਾ ਇਹ?
ਹਾਂ ਬਾਈ।
ਪਿਛਲੇ ਸੂਏ ਵੀ ਇਹਦੇ ਮਗਰ ਵੱਛੀ ਸੀਗੀ ਬਾਈ।
ਵੱਛੀ ਸੀ ਬਾਈ।
ਤੇ ਕਿੰਨੇ ਦਿਨ ਬਾਕੀ ਆ ਹੁਣ ਇਹਦੇ?
ਬਾਈ ਇਹਦੇ 3 ਤਰੀਕ ਨੂੰ ਦਿਨ ਪੂਰੇ ਆ।
ਆਹ 3 ਤਰੀਕ ਨੂੰ। ਅੱਜ ਤਰੀਕ ਹੋ ਗਈ 24, ਮੰਨ ਕੇ ਚੱਲ ਵੀ ਹਜੇ ਤਾਂ ਕੱਢਦੀ 8-10 ਦਿਨ।
ਹਾਂ, ਜਿਹੜੀ ਅੱਜ 24 ਹੋ ਗਈ। ਹਾਂ।
ਤੇ ਬਾਕੀ ਹਜੇ ਬਾਈ ਲੇਵੇ ਦੇ ਵਿੱਚ ਵਲ ਵੁਲ ਬਹੁਤ ਪਏ ਆ ਤੇ ਬਹੁਤ ਜ਼ਿਆਦਾ ਸੋਹਣੀ ਤਿਆਰ ਹੋਣੀ ਆ। ਤੇ ਪਹਿਲਾ ਸੂਆ ਦੁੱਧ ਇਹਦਾ 22 ਲੀਟਰ।
22 ਲੀਟਰ ਦਿੱਤਾ ਬਈ।
ਐਤਕੀ ਤਾਂ ਫਿਰ ਇਹਨੇ 25 ਤੋਂ ਪਲੱਸ ਜਾਣਾ, 25-28 ਲੀਟਰ।
ਹਾਂ।
ਤੇ ਬਾਕੀ ਬਾਈ ਕਿਸੇ ਵੀ ਭਰਾ ਨੇ ਹਨਾ ਗਾਂ ਖਰੀਦਣੀ ਹੋਵੇ ਤਾਂ ਜਿਹੜਾ ਬਾਈ ਦਾ ਨੰਬਰ ਹੈ ਉਹ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬੁਰਜ, ਜ਼ਿਲ੍ਹਾ ਮਾਨਸਾ। ਤੇ ਭਰਾ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਬਾਈ ਨਾਲ ਫੋਨ ਤੇ ਸੰਪਰਕ ਕਰਕੇ ਸਾਰੀ ਡਿਟੇਲ ਪੁੱਛ ਸਕਦੇ ਹੋ। ਤੇ ਬਾਕੀ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।